ਕਰਨ ਵਾਸਤੇ ਆਏ ਹਾਂ। ਪੰਜਾਬ ਦੀ ਬਹੁਤ ਮਹਾਨ ਸ਼ਖਸੀਅਤ ਸਨ ਪਾਤਰ ਸਾਹਿਬ। ਪਾਤਰ ਸਾਹਿਬ ਨੇ ਪੰਜਾਬ ਵਾਸਤੇ, ਪੰਜਾਬੀ ਵਾਸਤੇ ਔਰ ਪੰਜਾਬੀ ਮਾਂ ਬੋਲੀ ਵਾਸਤੇ ਬਹੁਤ ਕੰਮ ਕੀਤਾ। ਇਹੋ ਜਿਹੇ ਲੋਕਾਂ ਦਾ ਚਲੇ ਜਾਣਾ ਇਹ ਨਾ ਪੂਰਾ ਹੋਣ ਵਾਲਾ ਘਾਟਾ ਹੈ ਦੇਸ਼ ਨੂੰ, ਸਮਾਜ ਨੂੰ, ਪੂਰੀ ਦੁਨੀਆ ਨੂੰ। ਔਰ ਪੂਰੀ ਦੁਨੀਆ 'ਚ, ਨਾ ਕੇਵਲ ਪੰਜਾਬ 'ਚ, ਉਹਨਾਂ ਨੇ ਆਪਣੇ ਪਰਿਵਾਰ ਦਾ ਨਾਂ ਕਰਦੇ ਹੋਏ ਪੰਜਾਬੀ ਮਾਂ ਬੋਲੀ ਨੂੰ ਬਹੁਤ ਉੱਚੇ ਪੱਧਰ ਤੇ ਲੈ ਕੇ ਗਏ। ਮੈਂ ਅੱਜ ਉਹਨਾਂ ਨੂੰ ਅੰਤਿਮ ਅਰਦਾਸ ਦੇ ਮੌਕੇ ਤੇ ਆਪਦੀ ਕਾਂਗਰਸ ਪਾਰਟੀ ਵੱਲੋਂ ਔਰ ਆਪਦੇ ਵੱਲੋਂ ਆਪਦੇ ਮਰਹੂਮ ਇਸ ਲੀਡਰ ਨੂੰ, ਲੀਡਰ ਇਹ ਨਹੀਂ ਹੈ ਕਿ ਜਿਹੜੇ ਐਮਐਲਏ ਹੁੰਦੇ ਆ ਉਹ ਲੀਡਰ ਹੁੰਦੇ, ਲੀਡਰ ਉਹ ਹੁੰਦੇ ਆ ਜਿਨ੍ਹਾਂ ਦਾ ਸਮਾਜ 'ਚ ਰੁਤਬਾ ਹੁੰਦਾ। ਅੱਜ ਉਹਨਾਂ ਨੂੰ ਨਤਮਸਤਕ ਹੋਣ ਵਾਸਤੇ ਆਏ ਹਾਂ ਔਰ ਗੁਰੂ ਮਹਾਰਾਜ ਦੇ ਅੱਗੇ ਅਰਦਾਸ ਕਰਨ ਵਾਸਤੇ ਆਏ ਕਿ ਸੱਚੇ ਪਾਤਸ਼ਾਹ ਉਹਨਾਂ ਨੂੰ ਆਪਦੀ ਆਪਦੀ ਨਿਵਾਸ ਬਖਸ਼ਿਓ ਆਪਦੀ ਕਚਹਿਰੀ 'ਚ, ਔਰ ਪਿੱਛੇ ਪਰਿਵਾਰ ਨੂੰ, ਮੇਰੇ ਭਰਾਵਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਓ।
ਲੱਗਦਾ ਕਿ ਪੰਜਾਬ ਪੰਜਾਬ ਨੂੰ, ਪੰਜਾਬੀਅਤ ਨੂੰ
ਉਹ ਜੁੱਤੇ ਕਿੱਥੇ ਲਾਉਣੇ? ਜੁੱਤੇ ਠੇਕੇਦਾਰ ਦੇ ਪੈਸੇ ਗਮਲੇ ਕਿੱਥੇ? ਰਵਨੀਤ ਬਿੱਟੂ ਨੇ ਆਰੋਪ ਲਾਇਆ ਪ੍ਰੈਸ ਕਾਨਫਰੰਸ 'ਚ।
ਅੰਤਿਮ ਅਰਦਾਸ ਦੇ ਮੌਕੇ ਤੇ ਸੁਰਜੀਤ ਪਾਤਰ ਸਾਹਿਬ ਦੇ ਇਸ ਸਮੇਂ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਆਇਆ। ਜਿਸ ਬੰਦੇ ਦਾ ਤੁਸੀਂ ਨਾਂ ਲੈਂਦੇ ਹੋ ਉਹ ਤਾਂ ਇਹਨਾਂ ਦੇ ਪੈਰ ਵਰਗਾ ਵੀ ਨਹੀਂ। ਸੋ ਅੱਜ ਅਰਦਾਸ ਦੇ ਮੌਕੇ ਤੇ ਕੋਈ ਪੋਲੀਟੀਕਲ ਸਵਾਲ ਨਹੀਂ ਕਰਨਾ।
ਰੋਲਾ। ਮਨਰਾਜ ਮਨਰਾਜ ਜੀ, ਬਹੁਤ ਦੂਰੋਂ ਦੂਰੋਂ ਲੋਕ ਪਾਤਰ ਸਾਹਿਬ ਨੂੰ ਸ਼ਰਧਾਂਜਲੀ ਦੇਣ ਦੇ ਲਈ ਪਹੁੰਚੇ, ਚਾਹੇ ਉਹ ਵੱਖ-ਵੱਖ ਜਗਤ 'ਚ, ਸਾਹਿਤ ਜਗਤ ਦੇ ਨਾਲ ਹੋਣ, ਚਾਹੇ ਸੰਗੀਤ ਤੇ, ਚਾਹੇ ਫਿਲਮੀ ਜਗਤ ਦੇ ਨਾਲ, ਚਾਹੇ ਰਾਜਨੀਤਿਕ ਨਾਲ।
ਹਾਂਜੀ
ਕਿਵੇਂ ਦੇਖਦੇ ਹੋ ਉਹਨਾਂ ਦੇ ਪ੍ਰਤੀ ਪਿਆਰ ਜਿਹੜਾ ਪੰਜਾਬੀ ਮਾਂ ਨੂੰ ਪਿਆਰ?
ਹਾਂਜੀ। ਅ, ਦੇਖੋ, ਮੈਂ ਬਹੁਤ ਅ, ਸ਼ੁਕਰਗੁਜ਼ਾਰ ਹਾਂ, ਸਾਡਾ ਸਾਰਾ ਪਰਿਵਾਰ ਅ, ਸ਼ੁਕਰਗੁਜ਼ਾਰ ਆ ਸਾਰੇ ਲੋਕਾਂ ਦਾ, ਜਿਹੜੇ ਸਾਰੇ ਪੰਜਾਬੀਆਂ ਦਾ, ਖਾਸ ਤੌਰ 'ਤੇ ਦੂਰੋਂ ਨੇੜਿਓਂ ਬਾਹਰੋਂ ਜਿੱਥੋਂ ਵੀ ਉਹ ਸਾਨੂੰ, ਚਾਹੇ ਉਹ ਖੁਦ ਇਸ ਅ, ਪ੍ਰੋਗਰਾਮ ਵਿੱਚ ਸ਼ਾਮਲ ਹੋਏ ਆ, ਚਾਹੇ ਉਹ ਆਪਣੇ ਸੁਨੇਹਿਆਂ ਦੇ ਤੌਰ 'ਤੇ ਵੀ ਸਾਨੂੰ ਜੋ ਮੈਸੇਜਿਸ ਵਗੈਰਾ ਆ ਰਹੇ ਆ, ਤੋ ਇੰਨਾ ਪਿਆਰ ਸਾਨੂੰ ਦੇ ਰਹੇ ਇਸ ਮੁਸ਼ਕਿਲ ਦੀ ਘੜੀ 'ਤੇ ਸਾਨੂੰ ਅ, ਇੱਕ ਤਰ੍ਹਾਂ ਦਾ ਬਹੁਤ ਹੌਸਲਾ ਆ ਇਸ ਚੀਜ਼ ਦਾ ਕਿ ਅ, ਸਾਨੂੰ ਇੱਦਾਂ ਲੱਗਦਾ ਵੀ ਸਾਰੇ ਲੋਕ ਸਾਡੇ ਇਸ ਦੁੱਖ ਦੀ ਘੜੀ ਸਾਡੇ ਨਾਲ ਖੜ੍ਹੇ ਆ।
ਹੂੰ। ਮਨਰਾਜ ਜੀ, ਪਾਤਰ ਸਾਹਿਬ ਨਾਲ ਤੁਹਾਡਾ ਜਿਹੜਾ ਆਖਰੀ ਸਮਾਂ ਸੀ, ਤੁਹਾਨੂੰ ਤੁਹਾਡੇ ਨਾਲ ਕੋਈ ਗੱਲਾਂ ਬਾਤਾਂ ਹੋਈਆਂ ਕਿਸ ਤਰ੍ਹਾਂ, ਜਾਂ ਕੀ ਕੋਈ ਕੀ ਰੂਟੀਨ ਜਿਹੜੀ ਪਾਤਰ ਸਾਹਿਬ ਦੀ ਰਹਿੰਦੀ ਸੀ?
ਦੇਖੋ, ਬਹੁਤ ਬਿਜ਼ੀ ਉਹਨਾਂ ਦਾ ਸ਼ਡਿਊਲ ਹੁੰਦਾ ਸੀਗਾ, ਪਰ ਮੇਰੀ ਕੋਸ਼ਿਸ਼ ਹੁੰਦੀ ਸੀਗੀ ਅ, ਕਿ ਮੈਂ ਪਿਛਲੇ ਤਿੰਨ ਚਾਰ ਸਾਲਾਂ ਤੋਂ ਮੈਂ ਉਹਨਾਂ ਨਾਲ ਕਾਫੀ, ਮੈਨੂੰ ਇਹ ਖੁਸ਼ੀ ਹੈ ਵੀ ਉਹਨਾਂ ਨਾਲ ਕੁਛ ਮੈਂ ਚੀਜ਼ਾਂ ਕਰ ਸਕਿਆ।
ਹੂੰ।
ਸੋ ਉਹਨਾਂ ਨਾਲ ਮੈਂ, ਮੈਨੂੰ ਲੱਗਦਾ ਵੀ ਵੀਹ ਤੀਹ ਗਾਣੇ ਉਹਨਾਂ ਦੇ ਮੈਂ ਗਾ ਕੇ ਅਤੇ ਹਾਂਜੀ YouTube 'ਤੇ ਕਾਫੀ ਮੈਂ ਪ- ਪਾਏ, ਅਤੇ ਮੈਨੂੰ ਇੱਕ ਮੈਨੂੰ ਖੁਸ਼ੀ ਇਸ ਗੱਲ ਦੀ ਕਿ ਮੈਂ ਮੈਂ ਉਹਨਾਂ ਨਾਲ, ਇੱਕ ਹੁੰਦਾ ਵੀ ਬੇਟਾ ਹੋਣਾ ਇੱਕ ਅਲੱਗ ਚੀਜ਼ ਹੁੰਦੀ ਹੈ ਕਿ ਤੁਸੀਂ ਆਪਣੇ ਉਹਨੂੰ ਪਿਤਾ ਦੇ ਤੌਰ 'ਤੇ ਦੇਖਦੇ ਹੋ, ਪਰ ਜਦੋਂ ਤੁਸੀਂ ਇੱਕ ਐਸੇ ਜੀਨੀਅਸ ਬੰਦੇ ਨਾਲ ਵੀ ਉਹ ਇੰਨਾ, ਮਤਲਬ ਕਿ ਉਹ ਇੰਨੇ ਕੁ ਅ, ਹੁੰਦੇ ਵੀ
ਹੂੰ। ਤੁਹਾਡੀ ਆਵਾਜ਼ ਦੇ ਵਿੱਚ ਵੀ।
ਕਹਿ ਲਓ ਵੀ ਸਕਾਲਰ ਵੀ ਹੈਗੇ ਸੀਗੇ, ਪੋਇਟ ਵੀ ਇੱਕ ਤਰ੍ਹਾਂ ਦੇ ਮਹਾਨਤਮ। ਮੈਂ ਚਲੋ ਉਹਨਾਂ ਦਾ ਬੇਟਾ, ਮੈਂ ਮੈਨੂੰ ਇਹਦਾ ਚਲੋ ਕਹਿਣਾ ਨਹੀਂ ਚਾਹੀਦਾ, ਪਰ ਮੈਂ ਜਦੋਂ ਗੱਲਾਂ ਸੁਣਦਾ ਮੈਨੂੰ ਲੱਗਦਾ ਵੀ ਹਾਂ ਇਹ ਮਤਲਬ ਕਿ one of the finest poets ਜਿਹੜੇ ਪੰਜਾਬ 'ਚ ਹੋਏ, ਉਹਨਾਂ 'ਚ ਉਹਨਾਂ ਦਾ ਨਾਮ ਆ। ਸੋ ਮੈਨੂੰ ਇਹ ਖੁਸ਼ੀ ਹੁੰਦੀ ਹੈ ਵੀ ਮੈਂ ਉਹਨਾਂ ਨਾਲ ਵੀ ਕੰਮ ਕਰ ਸਕਿਆ, ਉਹਨਾਂ ਦੀ ਮੈਂ ਚੀਜ਼ਾਂ ਗਾ ਸਕਿਆ
ਸਰ, ਸਰਕਾਰ ਨੇ
ਹੂੰ
ਅਤੇ ਅਤੇ ਉਹਨਾਂ ਨੂੰ ਕਈ ਚੀਜ਼ਾਂ ਮੇਰੀਆਂ ਚੰਗੀਆਂ ਲੱਗਦੀਆਂ ਸੀਗੀਆਂ। ਉਹ ਕਹਿੰਦੇ ਸੀ ਮੈਂ ਉਹ ਜੇ ਰਾਤ ਹੋਣੀ ਕਈ ਵਾਰੀ ਉਹਨਾਂ ਨੇ ਮੇਰਾ ਗਾਣਾ ਲਾਉਣਾ, ਮੇਰੇ ਲਈ ਉਹੀ ਬਹੁਤ ਇੱਕ ਤਰ੍ਹਾਂ ਦੀ ਬਹੁਤ
ਹੂੰ
ਸਰ, ਸਰਕਾਰ ਨੇ ਉਹਦੀ ਉਹਨਾਂ ਦੇ ਨਾਂ ਤੇ ਅਵਾਰਡ ਦੀ ਘੋਸ਼ਣਾ ਕੀਤੀ ਹੈ, ਲੱਗਦਾ ਕਿ ਉਹ ਟ੍ਰਿਬਿਊਟ ਉਹਨਾਂ ਨੂੰ ਇੱਕ ਬਹੁਤ ਅੱਛਾ ਢੰਗ ਹੈ ਯਾਦ ਰੱਖਣ ਦਾ?
ਮਾਣ ਵਾਲੀ ਗੱਲ ਹੁੰਦੀ ਸੀ। ਹਾਂਜੀ, ਉਹਨਾਂ ਦਾ ਬਹੁਤ ਹੀ ਜਦੋਂ ਉਹਨਾਂ ਦੀ ਗਿਆਰਾਂ ਤਰੀਕ ਨੂੰ ਅਕਾਲ ਚਲਾਣਾ ਹੋਇਆ ਉਹਨਾਂ ਦਾ, ਅਗਲੇ ਦਿਨ ਵੀ ਉਹ ਉਹਨਾਂ ਨੇ ਸਕੂਲ 'ਚ ਕਿਸੇ 'ਚ ਜਾਣਾ ਸੀਗਾ ਅਤੇ ਮੰਮੀ ਨੇ ਰਾਤ ਨੂੰ ਉਹਨਾਂ ਨੂੰ ਕਿਹਾ ਵੀ ਤੁਸੀਂ ਨਾ ਇੰਨਾ ਥੋੜ੍ਹਾ ਜਿਹਾ ਸਲੋ ਡਾਊਨ ਕਰ ਲਓ, ਵੀ ਇੰਨਾ ਨਾ ਡਾਕਟਰ ਨੇ ਵੀ ਤੁਹਾਨੂੰ ਕਿਹਾ ਵੀ ਇੰਨਾ ਜ਼ਿਆਦਾ ਆਪਣਾ ਆਇਆ ਜਾਇਆ ਨਾ ਕਰੋ, ਥੋੜ੍ਹਾ ਜਿਹਾ ਘਟਾਓ ਇਹਨੂੰ।
ਹੂੰ
ਫਿਰ ਉਹ ਇੱਦਾਂ ਕਹਿੰਦਾ ਸੀ ਵੀ ਚਲੋ ਮੈਂ ਕਿਉਂਕਿ ਮੇਰੇ ਬੱਚਿਆਂ ਕੋਲ ਜਾਣਾ ਬਹੁਤ ਜ਼ਰੂਰੀ ਹੈ ਕਿ ਜੋ ਉਹਨਾਂ ਵਿੱਚੋਂ ਪੰਜ ਬੱਚੇ ਜਾਂ ਦੋ ਬੱਚੇ, ਇੱਕ ਬੱਚਾ ਵੀ ਕੋਈ ਲਿਖਣ ਲੱਗ ਗਿਆ ਤਾਂ ਮੇਰੇ ਲਈ ਉਹ ਇੱਕ ਇੱਕ ਤਰ੍ਹਾਂ ਦੀ ਉਪਲਬਧੀ ਹੋਊਗੀ।
ਹੂੰ ਹੂੰ
ਸੋ ਬੱਚਿਆਂ ਨਾਲ ਤਾਂ ਬਹੁਤ ਜ਼ਿਆਦਾ ਕਰਦੇ ਸੀਗੇ ਵੀ ਉਹਨਾਂ ਨੂੰ ਐਂ ਲੱਗਦਾ ਸੀ ਵੀ ਇਹੀ ਸਾਡਾ ਫਿਊਚਰ ਹੈਗਾ ਅਤੇ ਬੱਚਿਆਂ ਨੂੰ ਤਾਂ ਬਹੁਤ ਪਿਆਰ ਕਰਦੇ ਸੀ। ਹਾਂਜੀ।
ਮਹਾਰਾਜ ਜੀ, ਉਹਨਾਂ ਦੀ ਜਿਹੜੀ ਵਿਰਾਸਤ ਆ, ਤੁਸੀਂ ਉਹਨੂੰ ਕੰਟੀਨਿਊ ਅੱਗੇ ਕਿਵੇਂ ਕਰ ਰਹੇ ਹੋ?
ਮੈਂ ਤਾਂ ਜੀ ਮੇਰੀ ਤਾਂ ਇਹੀ ਕੋਸ਼ਿਸ਼ ਕਿ ਮੈਂ ਸ਼ੁਰੂ ਤੋਂ ਵੀ ਪਹਿਲਾਂ ਵੀ ਮੈਂ ਬਹੁਤ ਉਹਨਾਂ ਦੀਆਂ ਚੀਜ਼ਾਂ, ਗਜ਼ਲਾਂ, ਗਾਣੇ ਗਾਏ ਆ ਅਤੇ ਮੇਰੀ ਇਹੀ ਕੋਸ਼ਿਸ਼ ਰਹੂਗੀ ਕਿ ਮੈਂ ਹੋਰ ਵਧੀਆ ਤਰੀਕੇ ਨਾਲ ਅਤੇ ਉਹਨਾਂ ਦੇ ਗੀਤ, ਗਜ਼ਲਾਂ ਜਿੰਨੀਆਂ ਹੈਗੀਆਂ ਮੈਂ ਗਾ ਸਕਾਂ।
ਹੂੰ
ਪਰ ਮੈਨੂੰ ਇਸ ਗੱਲ ਦਾ ਦੁੱਖ ਹੁੰਦਾ ਸੀ, ਕਈ ਵਾਰੀ ਹੁੰਦਾ ਸੀ ਮੈਂ ਉਹਨਾਂ ਨੂੰ ਪਹਿਲਾਂ ਸੁਣਾਉਣਾ ਕਿ ਪਾਪਾ ਤੁਹਾਨੂੰ ਇਹ ਤਰਜ਼ ਠੀਕ ਲੱਗ ਰਹੀ ਹੈ, ਮੋਸਟਲੀ ਉਹ ਇਹੀ ਕਹਿੰਦੇ ਸੀ ਵੀ ਹਾਂ ਬਹੁਤ ਸੋਹਣੀ ਹੈ।
ਹੂੰ
ਫਿਰ ਮੈਨੂੰ ਐਂ ਲੱਗਦਾ ਵੀ ਹੁਣ ਮੈਂ ਕਿਹਨੂੰ ਸੁਣਾ ਕੇ ਪੁੱਛੂੰਗਾ ਵੀ ਇਹ ਤੁਹਾਨੂੰ ਚੰਗੀ ਲ- ਮੈਨੂੰ ਫਿਰ ਉਹ ਇੱਕ ਤਰ੍ਹਾਂ ਹੋ ਜਾਂਦਾ ਵੀ ਚਲੋ ਪਸੰਦ ਆ ਗਈ, ਹੁਣ ਇਹ ਗਾਣਾ ਨੂੰ ਮੈਂ ਬਣਾ ਲੈਂਦਾ ਪੂਰਾ। ਫਿਰ ਮੈਨੂੰ ਥੋੜ੍ਹਾ ਇੱਦਾਂ ਬਹੁਤ ਮੈਨੂੰ ਖਾਲੀਪਨ ਜਿਹਾ ਮਹਿਸੂਸ ਹੁੰਦਾ ਵੀ ਕਿ ਹੁਣ ਮੈਂ ਕਿਹਦੇ ਨਾਲ ਕਿਹਨੂੰ ਪੁੱਛੂੰਗਾ ਕਿ ਵੀ ਤੁਹਾਨੂੰ ਤਰਜ਼ ਸੋਹਣੀ ਲੱਗੀ, ਹੁਣ ਮੈਂ ਪਾਪਾ ਨੂੰ ਕਿਵੇਂ ਪੁੱਛੂੰਗਾ ਵੀ।
ਹੂੰ
ਫਿਰ ਮੈਨੂੰ ਐਂ ਲੱਗਦਾ ਵੀ ਮੇਰੇ ਅੰਦਰ ਹੀ ਉਹ ਸਮਾ ਗਿਆ ਅਤੇ ਬਸ।
ਹੂੰ ਠੀਕ ਹੈ, ਠੀਕ ਹੈ।
ਹਾਂਜੀ।
ਦੇਖੋ, ਪਾਤਰ ਸਾਹਿਬ ਇਸ ਸਦੀ ਦੇ ਮਹਾਨ ਕਵੀ, ਪਦਮ ਸ਼੍ਰੀ, ਰਾਸ਼ਟਰੀ ਅਵਾਰਡੀ, ਤੇ ਉਹਨਾਂ ਦਾ ਪੰਜਾਬੀ ਜ਼ਬਾਨ ਦੇ ਲਈ, ਪੰਜਾਬੀਅਤ ਦੇ ਲਈ, ਪੰਜਾਬ ਲਈ ਬਹੁਤ ਵੱਡਾ ਕੰਟਰੀਬਿਊਸ਼ਨ, ਜਿਹਨੂੰ ਕਦੇ ਵੀ ਭੁਲਾਇਆ ਨਹੀਂ ਜਾ ਸਕਦਾ, ਅੱਖੋਂ ਪਰੋਖੇ ਨਹੀਂ ਕੀਤਾ ਜਾ ਸਕਦਾ। ਤੇ ਅੱਜ ਉਸ ਵੱਡੇ ਭਰਾ, ਉਸ ਰੰਗਲੇ ਸੱਜਣ ਦੀ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਣ ਲਈ ਆਏ ਹਾਂ ਤੇ ਵਾਹਿਗੁਰੂ ਅੱਗੇ ਅਰਦਾਸ ਕਰਨ ਆਏ ਹਾਂ ਕਿ ਸਾਡੇ ਭਰਾ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ ਤੇ ਸਾਡੇ ਭਰਾ ਦਾ ਜੋ ਕੰਮ ਹੈ ਉਹ ਲੋਕਾਂ ਦੇ ਸਾਹਮਣੇ ਹੋਰ ਵੱਡੀ ਪੱਧਰ ਤੇ ਸਾਹਮਣੇ ਆਵੇ, ਤਾਂ ਸਾਡੇ ਬੱਚੇ, ਸਾਡੇ ਯੰਗਸਟਰਸ ਉਸ ਚੀਜ਼ ਤੋਂ ਕੁਛ ਨਾ ਕੁਛ ਹਾਸਲ ਕਰ ਸਕਣ ਕਿ ਇਸ ਮੁਕਾਮ ਤੇ ਪਹੁੰਚ ਕੇ ਬੰਦਾ ਆਪਦੀ ਧਰਤੀ ਨਾਲ ਜੁੜਿਆ ਰਿਹਾ, ਆਪਦੇ ਲੋਕਾਂ ਨਾਲ ਜੁੜਿਆ ਰਿਹਾ, ਲੁਕਾਈ ਨਾਲ ਜੁੜਿਆ ਰਿਹਾ। ਸੋ ਸੁਰਜੀਤ ਪਾਤਰ ਨੂੰ ਮੈਂ ਤੇ ਸਲੂਟ ਕਰਨਾ ਹੈ।
ਦੇਖੋ, ਪਦਮ ਸ਼੍ਰੀ ਅਵਾਰਡ ਦਾ ਜਾਂ ਨੈਸ਼ਨਲ ਅਵਾਰਡ ਦਾ ਮਿਲਣਾ ਇੱਕ ਉਹਨਾਂ ਦੇ ਕੰਮ ਦੀ ਪ੍ਰੋੜਤਾ ਕਰਨ ਵਾਲੀ ਗੱਲ ਹੁੰਦੀ ਹੈ ਕਿ ਇਹਨਾਂ ਨੇ ਇਸ ਕੰਮ, ਇਸ ਸ਼ੋਬੇ ਦੇ ਵਿੱਚ ਕੰਮ ਕੀਤਾ ਅਤੇ ਉਸ ਦੇ ਇੱਕ ਇੱਜ਼ਤ ਵੱਲੋਂ ਉਹਨਾਂ ਨੂੰ ਮਾਨ ਸਨਮਾਨ ਦਿੱਤਾ ਜਾਂਦਾ। ਸੋ ਪਾਤਰ ਸਾਹਿਬ ਬਹੁਤ ਵੱਡੇ ਸਨ, ਉਹਨਾਂ ਦਾ ਬਹੁਤ ਵੱਡਾ ਕੱਦ ਸੀ ਅਤੇ ਇਸ ਤਰ੍ਹਾਂ ਦਾ ਉਹਨਾਂ ਦਾ ਅਚਾਨਕ ਰੁਖਸਤ ਹੋਣਾ, ਉਹ ਸ ਸੱਚ ਪੁੱਛਦੇ ਹੋ, ਉਹ ਬੜਾ ਅਸਹਿ ਯਾਰਾਂ ਦੋਸਤਾਂ ਲਈ, ਸਾਡੇ ਵਰਗੇ ਮਿੱਤਰਾਂ ਲਈ ਵੀ ਅਤੇ ਪਰਿਵਾਰ ਲਈ ਤਾਂ ਹੈ ਹੀ ਹੈ, ਅਤੇ ਪਰ ਇਸ ਤਰ੍ਹਾਂ ਦੇ ਲੋਕ ਬਹੁਤ ਘੱਟ ਪੈਦਾ ਹੁੰਦੇ ਨੇ ਅਤੇ ਉਮੀਦ ਕਰਦੇ ਹਾਂ ਕਿ ਪਾਤਰ ਸਾਹਿਬ ਦੀ ਸੋਚ 'ਤੇ ਹੋਰ ਵੀ ਲੋਕ ਕੰਮ ਕਰਨ। ਧੰਨਵਾਦ।
ਹਾਂਜੀ, ਇਹ ਘਾਟਾ ਜਿਹੜਾ ਨੇ, ਜਿਹੜੀਆਂ ਇਹੋ ਜਿਹੀਆਂ ਰੂਹਾਂ ਜਦੋਂ ਆਉਂਦੀਆਂ ਨੇ ਧਰਤੀ ਤੇ, ਬੜੀਆਂ ਖੁਸ਼ੀਆਂ ਹੁੰਦੀਆਂ ਨੇ, ਸਮਾਜ ਨੂੰ ਬਹੁਤ ਵੱਡੀ ਦੇਣ ਹੁੰਦੀ ਹੈ ਇੱਦਾਂ ਦੀ ਰੂਹਾਂ ਦੀ। ਜਿਹੜੀ ਵੀ ਆਉਣ ਵਾਲੀ ਨਵੀਂ ਪੀੜ੍ਹੀ ਹੁੰਦੀ ਹੈ, ਉਹਨਾਂ ਨੂੰ ਬਹੁਤ ਕੁਝ ਦੱਸ ਕੇ ਜਾਂਦੀਆਂ ਇਹੋ ਜਿਹੀਆਂ ਰੂਹਾਂ। ਪਰ ਜਦੋਂ ਇਹ ਰੂਹਾਂ ਚਲੇ ਜਾਂਦੀਆਂ ਨੇ, ਇੱਕ ਖਲਾਅ ਪੈਦਾ ਹੋ ਜਾਂਦਾ, ਇੱਕ ਐਦਾਂ ਹੋ ਜਾਂਦਾ ਜਿਵੇਂ ਸੁੰਨਾ ਹੋ ਗਿਆ ਬੰਦਾ, ਵੀ ਪਤਾ ਨਹੀਂ ਕਿਆ ਚਲੇ ਗਿਆ, ਕਿਹੜੀ ਰੂਹ ਅੰਦਰੋਂ ਚਲੇਗੀ। ਤੇ ਪਰ ਉਹਨਾਂ ਦੀਆਂ ਨ- ਜਿਹੜੀਆਂ ਨਜ਼ਮਾਂ ਨੇ, ਉਹਨਾਂ ਦੀ ਕਵਿਤਾਵਾਂ ਨੇ, ਉਹਨਾਂ ਦੇ ਵਿੱਚੋਂ ਹਮੇਸ਼ਾ ਜਿਉਂਦਾ ਰਹਿਣਗੇ ਔਰ ਹਰ ਆਪਣੇ ਫੈਨਸ ਦੇ ਦਿਲਾਂ ਦੇ ਵਿੱਚ ਜਿਉਂਦੇ ਰਹਿਣਗੇ, ਆਪਣੇ ਨਾਮ ਵਾਂਗੂ ਹੀ ਹਮੇਸ਼ਾ ਸੁਰਜੀਤ ਰਹਿਣਗੇ। ਉਹ ਪਿਆਰ ਦਾ ਪਾਤਰ ਹਮੇਸ਼ਾ ਸੁਰਜੀਤ ਰਹੂਗਾ ਹਰ ਦਿਲ ਦੇ ਅੰਦਰ। ਉਹਨਾਂ ਦੀਆਂ ਕਵਿਤਾਵਾਂ ਦੇ ਵਿੱਚੋਂ ਜਿਉਂਦੇ ਨੇ ਔਰ ਸੇਧ ਆ ਉਹਨਾਂ ਦੀ ਕਵਿਤਾਵਾਂ ਵਾਸ ਵਿੱਚ ਹਰੇਕ ਜਨਰੇਸ਼ਨ ਵਾਸਤੇ। ਜਦੋਂ ਜਦੋਂ ਵੀ ਪੀੜ੍ਹੀ ਆਊਗੀ, ਜਿੰਨੀ ਦੇਰ ਦੁਨੀਆ ਰਹੂਗੀ, ਉਨੀ ਦੇਰ ਉਹਨਾਂ ਨੂੰ ਯਾਦ ਕੀਤਾ ਜਾਊਗਾ ਔਰ ਹਰੇਕ ਨੂੰ, ਬੱਚਿਆਂ ਨੂੰ, ਨਵੀਂ ਜਨਰੇਸ਼ਨ ਨਵਾਂ ਰਾਹ ਮਿਲਦਾ ਰਹੂਗਾ। ਉਹ ਹਮੇਸ਼ਾ ਸਾਡੇ ਅੰਦਰ ਹੀ ਨੇ, ਸਾਡੇ ਵਿੱਚ ਹੀ ਨੇ ਉਹ।
ਮੈਮ, ਮਿਲੇ ਹੋ ਕਿਤੇ ਪਾਤਰ ਸਾਹਿਬ ਨੂੰ ਤੁਸੀਂ?
ਹਾਂਜੀ, ਬਹੁਤ ਵਾਰੀ, ਬਹੁਤ ਵਾਰੀ ਮੁਲਾਕਾਤਾਂ ਹੋਈਆਂ ਨੇ, ਬੜੇ ਸਾਲਾਂ ਤੋਂ ਲਗਾਤਾਰ ਮਿਲਣੀਆਂ ਹੁੰਦੀਆਂ ਰਹਿੰਦੀਆਂ ਸੀ, ਕਦੇ ਦੂਰਦਰਸ਼ਨ ਤੇ, ਕਦੇ ਕਿਸੇ ਫੰਕਸ਼ਨ ਤੇ। ਆਹ ਹੁਣ ਲਾਸਟ ਟਾਈਮ ਦੋ ਮਹੀਨੇ ਪਹਿਲਾਂ, ਤਿੰਨ ਮਹੀਨੇ ਪਹਿਲਾਂ ਅਸੀਂ ਨਿਰਮਲ ਜੋੜਾ ਜੀ ਦੇ ਬੇਟੇ ਦੇ ਵਿਆਹ ਤੇ ਇਕੱਠੇ ਹੋਏ ਸੀਗੇ ਤੇ ਉੱਥੇ ਅਸੀਂ ਬੜਾ ਇੰਜੋਏ ਕੀਤਾ ਸੀ। ਉਹ ਤੋਂ ਜਸਬੀਰ ਜੱਸੀ ਸੀ, ਆਪਾਂ ਸਾਰੇ ਇਕੱਠੇ ਹੀ ਸੀਗੇ ਕਲਾਕਾਰ, ਤੇ ਗਾ ਰਹੇ ਸੀਗੇ ਸਟੇਜ ਤੇ, ਵਜਾ ਰਹੇ ਸੀ, ਤੇ ਉਹਨਾਂ ਦਾ ਸਟੇਜ ਤੇ ਜਦੋਂ ਉਹਨਾਂ ਨੂੰ ਬੁਲਾਇਆ ਤੇ ਉਹਨਾਂ ਨੂੰ ਇੰਜੋਏ ਕੀਤਾ ਔਰ ਭੰਗੜਾ ਪਵਾਇਆ ਉਹਨਾਂ ਤੋਂ ਵੀ, ਬਹੁਤ ਇੰਜੋਏ ਕੀਤਾ ਸੀ। ਇੱਦਾਂ ਲੱਗਦਾ ਨਹੀਂ ਸੀ ਕਿ ਇਹ ਇੰਨੀ ਛੇਤੀ ਚਲੇ ਜਾਣਗੇ। ਬਹੁਤ ਵੱਡਾ ਘਾਟਾ, ਬੜਾ ਮਨ ਉਦਾਸ ਆ, ਬਹੁਤ ਉਦਾਸ ਆ ਮਨ।
ਯਕੀਨ ਹੁੰਦਾ ਵੀ ਪਾਤਰ ਸਾਹਿਬ ਸਾਡੇ ਵਿੱਚ ਨਹੀਂ?
ਹਾਂ, ਉਹ ਹਮੇਸ਼ਾ ਜਿਹੜਾ ਕੋਈ ਵੀ ਕਲਾਕਾਰ ਆਪਣੇ ਗੀਤਾਂ ਰਾਹੀਂ, ਜਿਹੜੇ ਸ- ਸੰਗੀਤਕਾਰ ਨੇ ਸੰਗੀਤ ਰਾਹੀਂ, ਜਿਹੜੇ ਲਿਖਤ ਦੇ ਰੂਪ ਵਿੱਚ ਆਏ ਨੇ, ਸਰਸਵਤੀ ਮਾਂ ਨੇ ਜਿਨ੍ਹਾਂ ਦੀ ਕਲਮ ਦੇ ਵਿੱਚ ਆਪ ਵਿਰਾਜਮਾਨ ਹੋ ਕੇ ਅੱਛੇ ਹਰਫ ਲਿਖਾਏ ਨੇ, ਇਹ ਰੂਹਾਨੀ ਰੂਹਾਂ ਜਿਹੜੀਆਂ ਨੇ, ਇਹ ਆਪਣੇ ਸ਼ਬਦਾਂ ਦੇ ਰਾਹੀਂ ਹਮੇਸ਼ਾ ਜਿ- ਜਿਉਂਦੇ ਰਹਿਣਗੇ, ਆਪਣੇ ਗੀਤਾਂ ਰਾਹੀਂ, ਆਪਣੀ ਕਵਿਤਾਵਾਂ ਦੇ ਰਾਹੀਂ ਹਮੇਸ਼ਾ ਹਰ ਦਿਲ ਦੇ ਅੰਦਰ। ਜਦੋਂ ਜਦੋਂ ਤੁਸੀਂ ਉਹਨਾਂ ਦੀ ਕਿਤਾਬਾਂ ਦੇ ਵਿੱਚੋਂ ਉਹਨਾਂ ਦੀ ਕਵਿਤਾਵਾਂ ਛੇੜੋਗੇ, ਪੜ੍ਹੋਗੇ, ਉਹ ਤੁਹਾਨੂੰ ਤੁਹਾਡੇ ਨਾਲ ਬੈਠੇ ਨਜ਼ਰ ਆਉਣਗੇ। ਉਹਨਾਂ ਦੀ ਸੋਚ ਸਾਡੇ ਨਾਲ ਆ ਹਮੇਸ਼ਾ।